ਇੱਕ ਭਾਈ ਕੈਰੋਂ ਪਾਂਡਵ ਸੀਗੇ, ਉਹਨਾਂ ਦੀਆਂ ਮਾਤਾ ਜਿਹੜੀਆਂ ਨਾ ਉਹ ਸਕੀਆਂ ਭੈਣਾਂ ਤੇ ਜਸਵੰਤੀ ਤੇ ਕੁੰਥਾ। ਉਹਨਾਂ ਦੇ ਔਲਾਦ ਨਾ ਹੋਈ ਕਾਫੀ ਸਾਲ। ਇੱਕ ਉਹਨਾਂ ਦਾ ਜਿਹੜਾ ਉਹ ਸੀਗਾ ਉਹ ਸਾਧ ਸੀਗਾ, ਦਿਓਰ ਲਾਲਾ ਜੇਠ ਲਾਲਾ, ਉਹਦੇ ਬਚਨਾਂ ਤੋਂ ਔਲਾਦ ਹੋਈ ਤੀ ਇਹਨਾਂ ਦੇ। ਜਦੋਂ ਉਹਨੇ ਬਚਨ ਕਰੇ, ਉਹ ਕਹਿੰਦਾ ਤੇਰੇ ਇੱਕ ਸੌ ਇੱਕ ਹੋਊਗਾ। ਉਹ ਕੁੰਥਾ ਨੂੰ ਕਹਿੰਦਾ ਤੇਰੇ ਪੰਜ ਹੋਣਗੇ। ਉਹ ਕਹਿੰਦੀ ਜੀ ਜੇ ਲੜ ਪਏ ਫਿਰ ਇਹ ਤਾਂ ਮੁੰਡੇ ਵਾਲੇ ਹੋ ਜਾਣਗੇ, ਮੈਂ ਤਾਂ ਮੁੰਡਿਆਂ ਨੂੰ ਮਾਰ ਦੇਣਗੇ। ਕਹਿੰਦਾ ਤੇਰੇ ਪੰਜੇ ਜੱਟੀ ਹੋਣਗੇ, ਬਚਨ ਕਰਤਾ। ਲਓ ਜੀ ਖੁਸ਼ੀ ਨਾਲ ਘਰੇ ਆ ਗਈਆਂ। ਰਾਤ ਜਿਵੇਂ ਉਹਨੇ ਕਿਹਾ ਤੇ ਦੋਨਾਂ ਦੀ ਹੋ ਗਈ। ਜਲ ਜੋਧਨ ਤੇ ਜਿਹੜਾ ਸਾਰਿਆਂ ਨਾਲੋਂ ਵੱਡਾ ਸੀ ਇਹਨਾਂ ਚੋਂ, ਪਾਂਡਵਾਂ ਚੋਂ ਵੱਡਾ ਸੀ ਅਰਜਨ। ਜਿੱਦੇ ਪੜ੍ਹ ਕੇ ਆਉਂਦੇ ਛੁੱਟੀ ਵਾਲਾ ਦਿਨ ਹੁੰਦਾ, ਉਹਦੇ ਕੋਈ ਨਾ ਕੋਈ ਖੇਡ ਖੇਡਦੇ ਉਹ। ਤੇ ਜਿਹੜਾ ਇਹਨਾਂ ਦਾ ਸਾਰਿਆਂ ਨਾਲੋਂ ਛੋਟਾ ਭਾਈ ਸੀ ਸੁਗਣੀਆਂ, ਉਹਦੇ ਮੰਨ ਕੇ ਚੱਲ ਕਮਜ਼ੋਰ ਸੀ ਇਹਨਾਂ ਚੋਂ। ਜਦੋਂ ਦਾਈਆਂ ਖੇਡਣ ਲੱਗ ਗਏ, ਐਂ ਦਫ਼ਤਰਾਂ ਤੇ ਚੜ੍ਹ ਚੜ੍ਹ ਦਾਈਆਂ ਖੇਡਣ ਲੱਗ ਗਏ, ਉਹ ਭਾਈ ਦੇ ਲਾ ਉਹਦੇ ਸਿਰ ਦਾਈ ਆ ਗਈ, ਉਹ ਤੋਂ ਤਾਂ ਕੋਈ ਫੜੇ ਹੀ ਨਾ ਗਿਆ। ਦੋ ਦਿਨ ਦਾਈ ਰਹੀ ਉਹਦੇ ਸਿਰ, ਹੰਭ ਗਿਆ। ਭੀਮ ਕਹਿੰਦਾ ਐਂ ਕਰ ਤੂੰ ਮੇਰੇ ਹੱਥ ਲਾ ਦੀ, ਮੈਂ ਆਪੇ ਫੜ ਲੂੰ ਉਹਨੂੰ। ਕਹਿੰਦਾ ਚੰਗਾ। ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰਿਓ, ਇੱਕ ਦਫ਼ਤਰ ਤੇ ਚੜ੍ਹ ਜਾਓ ਚਾਰੇ ਜਣੇ, ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਕਹਿੰਦਾ ਚੰਗਾ। ਹੁਣ ਕਿ ਭੀਮ ਨੇ ਭਾਈ ਕੀ ਕੀਤਾ, ਭੀਮ ਨੂੰ ਬਲ ਸੀਗਾ ਪਹਿਲਾਂ ਤੋਂ, ਤਿੰਨ ਹਾਥੀਆਂ ਦਾ ਬਲ ਪਹਿਲਾਂ ਤੋਂ ਮਿਲਿਆ ਹੋਇਆ ਸੀ ਭੀਮ ਨੂੰ ਬਚਪਨੇ ਤੋਂ। ਤੇ ਜਦੋਂ ਭਾਈ ਅਰਜਨ ਵਰਗੇ ਚਾਚਾ ਅੱਡ ਚੜ੍ਹ ਗਏ, ਜਲ ਜੋਧਨ ਵਰਗੇ ਅੱਡ ਚੜ੍ਹ ਗਏ, ਉਹਨੇ ਤਾਂ ਸੜ ਕੇ ਡਾਣਾ ਹਲੂਣਤਾ। ਹੁਣ ਕਿ ਜਲ ਜੋਧਨ ਅੜ ਗਿਆ ਥੱਲੇ, ਉਹਨੇ ਜਲ ਜੋਧਨ ਦੇ ਡਿੱਗਦੇ ਤੇ ਹੱਥ ਲਾਤਾ, ਦਾਈ ਜਲ ਜੋਧਨ ਥੱਲੇ ਆ ਗਿਆ। ਇਤਨੇ ਟਾਈਮ ਹੋ ਗਿਆ, ਕਹਿੰਦੇ ਵੀ ਚਲੋ ਦਾਈ ਕੱਲ੍ਹ ਨੂੰ ਲਵਾਂਗੇ। ਕਹਿੰਦਾ ਜਦੋਂ ਮਰਜ਼ੀ ਲੈ ਲਿਓ। ਚੱਲ ਭਾਈ ਬਾਗੇ, ਖਿਝਬਾਜੀ ਹੋ ਗਈ, ਅੰਦਰ ਹੀ ਅੰਦਰ ਕ੍ਰੋਧ ਹੋ ਗਿਆ ਵੀ ਮੈਨੂੰ ਸਿੱਟਿਆ ਉਹਨੇ ਥੱਲੇ। ਜਦੋਂ ਗੁੱਸਾ ਆ ਗਿਆ ਜਲ ਜੋਧਨ ਨੂੰ, ਜਲ ਜੋਧਨ ਹੀ ਵੱਡਾ ਤੇ ਉਹਨਾਂ ਚੋਂ। ਅਰਜਨ ਕਹਿੰਦਾ ਅੱਜ ਨਹੀਂ ਖੇਡਦੇ। ਭੀਮ ਨੂੰ ਕਹਿੰਦਾ, ਕਹਿੰਦਾ ਕਿਉਂ? ਕਹਿੰਦਾ ਨਾ ਕਿਤੇ ਫੇਰ ਸਹੀ। ਕਹਿੰਦਾ ਕਿਉਂ? ਕਹਿੰਦਾ ਜਲ ਜੋਧਨ ਨੂੰ ਆਇਆ ਹੋਇਆ ਗੁੱਸਾ, ਤੈਨੂੰ ਥੱਲੇ ਸਿੱਟਿਆ। ਜਲ ਜੋਧਨ ਆਪਾਂ ਤੋਂ ਵੱਡਾ ਤਕੜਾ ਵੀ ਹੈ, ਵੀ ਆਪਾਂ ਖੇਡੋ ਹੀ ਨਾ ਜਾ। ਉਹ ਕਹਿੰਦਾ ਅਰਜਨ ਕਹਿੰਦਾ ਵੀ ਮੈਂ ਅਸੀਂ ਤਾਂ ਖੇਡਦੇ ਨਹੀਂ। ਕਹਿੰਦਾ ਅਸੀਂ ਤਾਂ ਖੇਡਾਂਗੇ, ਤੁਸੀਂ ਖੇਡੋ ਨਾ ਖੇਡੋ। ਤੇ ਉਹ ਕਹਿੰਦਾ ਭਾਈ ਅਸੀਂ ਤਾਂ ਖੇਡਾਂਗੇ, ਤੁਸੀਂ ਨਾ ਖੇਡੋ। ਕਹਿੰਦਾ ਵੀ ਚੰਗਾ। ਉਹ ਆਪ ਹੀ ਖੇਡਣ ਲੱਗ ਗਏ ਤੇ ਅਰਜਨ ਵਰਗੇ ਨਾ ਖੇਡੇ। ਜਦੋਂ ਸਮਾਂ ਆਇਆ, ਹੌਲੀ ਹੌਲੀ ਗੱਭਰੂ ਹੁੰਦੇ ਗਏ, ਖੇਡਾਂ ਬਦਲਦੇ ਗਏ, ਪਰ ਕ੍ਰੋਧ ਨਾ ਜਲ ਜੋਧਨ ਨੇ ਛੱਡਿਆ ਅੰਦਰੋਂ, ਉਹ ਕ੍ਰੋਧ ਰੱਖਿਆ।
ਤਾਂ ਹੌਲੀ ਹੌਲੀ ਭਾਈ ਜਦੋਂ ਆਪ ਦੀ ਲੜਾਈ ਭੜੀ ਹੋਣ ਲੱਗ ਗਈ, ਜਸਵੰਤੀ ਕਹਿੰਦੀ ਕੁੰਥਾ ਨੂੰ, ਕਹਿੰਦੀ ਮੁੰਡੇ ਹੋ ਗਏ ਚੋਬਰ, ਆਪ ਦੀ ਲੜਦੇ ਨੇ ਭਾਈ, ਆਪਾਂ ਅੱਡੋ ਅੱਡ ਦਾ ਵਿੱਢ ਲਾ ਲਓ। ਉਹ ਕਹਿੰਦੀ ਭੈਣੇ ਮੈਂ ਹੈ ਮੰਦਰ ਆ ਇੱਕ, ਵੀ ਇਹਨਾਂ ਨੂੰ ਅੱਡ ਕਿੱਥੇ ਕਰੇਗਾ ਕਰੇਂਗੀ? ਕਹਿੰਦੀ ਭੈਣੇ ਤੂੰ ਆਪ ਦੇ ਲੈ ਕੇ ਅੱਡ ਹੋ ਜਾ, ਮੈਂ ਆਪ ਦੇ ਲੈ ਲੈਣੇ ਆ। ਕਹਿੰਦੇ ਆਪਾਂ ਅਰਜਨ ਨੂੰ ਤੇ ਜਲਜੋਧ ਨੂੰ ਕਹਿ ਦਿੰਦੇ ਆ। ਉਹ ਕਹਿੰਦੀ ਭਾਈ ਚੰਗਾ ਕਹਿ ਦੇ। ਉਹਨੇ ਅਰਜਨ ਤੇ ਜਲਜੋਧ ਨੂੰ ਕਹਿਤਾ, ਕਹਿੰਦੀ ਕਿ ਵੀ ਭਾਈ ਇਹ ਜਗ੍ਹਾ ਪਾਓ। ਜਗ੍ਹਾ ਪਾ ਲਈ। ਜਲ ਜੋਧਨ ਤੇ ਬੇਈਮਾਨ ਅੰਦਰੋਂ ਜਦੋਂ ਨੇ ਮਹਿਲ ਚਿਣਨ ਲੱਗੇ, ਉਹਦੇ ਵਿੱਚ ਲਾਖ ਚਿਣਤੀ। ਲਾਖ ਜਿਹੜੀ ਉਹਨੂੰ ਪੈਟਰੋਲ ਤੋਂ ਵੀ ਛੇਤੀ ਅੱਗ ਲੱਗਦੀ ਆ। ਉਹਨੇ ਭਈ ਲਾਖ ਚਿਣਤੀ ਤੋਂ ਉਹਨੇ ਦੇਖ ਲਿਆ ਅਰਜਨ ਨੇ ਵੀ ਇਹ ਲਾਖ ਚਿਣਾਈ ਜਾਂਦਾ ਵਿੱਚ। ਉਹ ਕਹਿੰਦਾ ਵੀ ਅਸੀਂ ਤਾਂ ਪੁਰਾਣੀ ਜਗ੍ਹਾ ਲਵਾਂਗੇ। ਅਰਜਨ ਕਹਿੰਦਾ, ਜਲ ਜੋਧਨ ਭੀਮ ਨੂੰ ਲਾਤੀ ਉਂਗਲ, ਕਹਿੰਦਾ ਪੁਰਾਣੀ ਜਗ੍ਹਾ। ਕਹਿੰਦਾ ਅਰਜਨ ਭਾਈ ਕੱਲ੍ਹ ਨੂੰ ਫਿਰ ਮੈਨੂੰ ਨਾ ਕਹੋ ਵੀ ਤੂੰ ਵੱਡਾ ਤੀ। ਕਹਿੰਦਾ ਉਹ ਤਾਂ ਐਵੇਂ ਮਰੀ ਜਾਂਦਾ, ਨਵੀਂ ਲਵਾਂਗੇ। ਅਰਜਨ ਨੇ ਬਥੇਰਾ ਕਿਹਾ ਭਾਈ ਭੀਮ ਮੰਨਿਆ ਨਾ। ਜਦੋਂ ਨਵੀਂ ਜਗ੍ਹਾ ਲੈ ਲਈ, ਹੁਣ ਭੀਮ ਨੂੰ ਤਾਂ ਬਚਪਨੇ ਤੋਂ ਬਾਅਦ ਤੇ ਹਾਥੀਆਂ ਦਾ। ਉਹਨੇ ਭਾਈ ਕਿਹਾ ਭੀਮ ਨੂੰ, ਉਹਨੂੰ ਕਹਿੰਦਾ ਕਹਿੰਦਾ ਐਂ ਕਰ ਭਾਈ, ਕਹਿੰਦਾ ਹਾਂ, ਕਹਿੰਦਾ ਵੀ ਚੱਕ ਲਓ ਸਮਾਨ, ਧਰ ਲਓ ਆਪਦਾ, ਜਿਵੇਂ ਆਪਾਂ ਹੁਣ ਕਹਿੰਦੇ ਨੇ ਵੀ ਜੱਗਾ ਮੁਰੰਮਤ ਹੋ ਗਈ। ਭਈ ਜਦੋਂ ਉਹਨਾਂ ਨੇ ਸਮਾਨ ਧਰ ਲਿਆ, ਉਹਨੇ ਗੁਫੀਆ ਸਭਾਤਾ ਜਲ ਜੋਧਨ ਨੇ, ਕਹਿੰਦਾ ਜਿਸ ਵਕਤ ਪੰਜੇ ਪਾਂਡੋ ਸੀਵੀਂ ਮਾਤਾ ਕੁੰਥਾ ਅੰਦਰ ਹੋਈ, ਕਿਲੇ ਨੂੰ ਅੱਗ ਲਾ ਦੇ। ਕਹਿੰਦਾ ਵੀ ਚੰਗਾ। ਉਧਰੋਂ ਕੋਈ ਪਿੰਡ ਚ ਆ ਗਏ ਪੰਡਤ ਪਾਦੇ ਰਾਤ ਕੱਟਣ, ਉਹਨਾਂ ਦੇ ਨਾਲ ਵੀ ਇੱਕ ਔਰਤ, ਪੰਜ ਛੇ ਜਣੇ ਉਹ। ਉਹਨੇ ਭਈ ਦਾ ਕਹਿੰਦੇ ਵੀ ਰਾਤ ਕੱਟਣੀ ਆ। ਕਹਿੰਦਾ ਆਪਾਂ ਇੱਥੇ ਪਾਂਡੋ ਨੇ, ਉਹਨਾਂ ਦੇ ਘਰੇ ਰਾਤ ਕੱਟ ਸਕਦੇ, ਹੋਰ ਨਹੀਂ ਕੋਈ ਕਟਾਉਂਦਾ। ਭਈ ਉਹਨਾਂ ਦੇ ਬਾਗੇ ਅਰਜਨ ਨੂੰ ਕਹਿੰਦੇ ਭਈ ਰਾਤ ਕੱਟਣੀ ਆ। ਕਹਿੰਦਾ ਭਈ ਕੱਟੋ। ਭੋਜਨ ਪਾਣੀ ਛਕਾਇਆ ਪਾ ਤੇ। ਉਹ ਗੁਫੀਆ ਨੇ ਦੇਖਿਆ ਵੀ ਇਹ ਪੰਜੇ ਸੀ, ਇਹ ਹੁਣ ਅੰਦਰ ਨੇ। ਭੀਮ ਗਿਆ ਹੋਇਆ ਸੀ ਸ਼ਹਿਰ 'ਚ ਸਮਾਨ ਲੈਣ, ਕੋਈ ਨਵੇਂ ਅੱਡ ਹੋਈ ਤੀ। ਹੁਣ ਕੋਈ ਜਦੋਂ ਭਈ ਉਹ ਆਉਂਦਾ ਹੈ, ਉਹਨੇ ਅੱਗ ਲਾ ਕੇ ਤੋਂ ਭੱਜਣ ਲੱਗਾ, ਭੀਮ ਨੇ ਦੇਖ ਲਿਆ ਵੀ ਆਹ ਕਰਕੇ ਆਇਆ ਕੰਮ। ਭੀਮ ਨੇ ਫੜੀ ਉਹਦੀ ਲੱਤ ਵਿੱਚ ਮਾਰਿਆ। ਹੁਣ ਭੀਮ ਦੇ ਰੱਖਿਆ ਲਵਾਈ ਹੋਈ ਤੀ ਉਹ ਸੁਰੰਗ ਲੰਘਣ ਖਾਤਰ, ਉਹਦਾ ਤਾਂ ਸੌ ਮਣ ਦਾ ਤੀ ਉਹ ਪੱਥਰ ਜਿਹੜਾ ਸੁਰੰਗ ਤੇ ਧਰਿਆ ਹੋਇਆ ਸੀ। ਭੀਮ ਨੇ ਮਾਰ ਕੇ ਹੱਥ ਪਰਾਂ ਕਰਤਾ, ਕਹਿੰਦਾ ਲੰਘ ਜੋ, ਮੈਂ ਤਾਂ ਅੱਗ ਲੱਗੀ ਪਈ ਮੈਂ ਤਾਂ। ਕਹਿੰਦਾ ਮੈਂ ਤੈਨੂੰ ਕੀ ਕਿਹਾ ਸੀ? ਕਹਿੰਦਾ ਬਸ ਤੂੰ ਲੰਘ ਚੱਲ। ਲੰਘ ਗਏ ਭਈ, ਉਹਨਾਂ ਨੂੰ ਭੁੱਲ ਗਏ ਜਿਹੜੇ ਰਾਤ ਕੱਟਣ ਆਏ ਸੀ। ਉਹ ਤਾਂ ਪੰਜੇ ਸੀ ਮੱਚ ਗਏ ਵਿੱਚ। ਜਦੋਂ ਭਈ ਆਪ ਲੰਘ ਗਏ ਉਹ, ਕਹਿੰਦਾ ਆਪਾਂ ਹੁਣ ਸ਼ਹਿਰ ਦੇ ਵਿੱਚ ਨਹੀਂ ਰਹਿਣਾ, ਭੀਮ ਮੰਨ ਜਾ ਗੱਲ। ਕਹਿੰਦਾ ਚਲੋ ਬਈ, ਜਿੱਥੇ ਚੱਲੋਗੇ ਉੱਥੇ ਚੱਲਾਂਗੇ। ਭੀਮ ਨੂੰ ਮੰਨਣੀ ਪੈਗੀ। ਉਹਨੇ ਅੱਗ ਠੰਡੀ ਹੋ ਗਈ ਦੋ ਤਿੰਨ ਦਿਨਾਂ ਪਿੱਛੋਂ, ਸੜਤੇ ਵਿੱਚ ਬੰਦੇ ਵੀ ਲਾਸ਼ਾਂ ਕੱਢੋ ਉਹਨਾਂ ਦੀਆਂ, ਦੇਖੋ ਵੀ ਸਾਰੇ ਮੱਚ ਕੇ ਘਰੇ ਗਏ। ਜਦੋਂ ਦੇਖਿਆ ਵਿੱਚ ਗੁਫੀਆ ਜਾਏ, ਉਹਨੇ ਸੋਚਿਆ ਵੀ ਮੱਚੇ ਨਾਲ ਤਾਂ ਛੇ ਜਣਿਆਂ ਦੀ, ਸੱਤਵਾਂ ਕਿਵੇਂ ਆ ਗਿਆ ਵਿੱਚ? ਉਹਨੇ ਦੇਖਿਆ ਵੀ ਇਹ ਤਾਂ ਸੱਤਵਾਂ ਤਾਂ ਵੀ ਉਹੀ ਮੱਚ ਗਿਆ ਜਿਹੜਾ ਅੱਗ ਲਾਉਂਦਾ ਹੋਊ, ਪੁੱਠੇ ਪਾਸੇ ਦੀ ਹੋ ਕੇ ਲਾਈ ਹੋਊ ਅੱਗ। ਉਹਨੇ ਭਈ ਦੇ ਲਾ ਸਾਰਿਆਂ ਦੀਆਂ ਹੱਡੀਆਂ ਚੁੱਕ ਕੇ ਮਾਰੀਆਂ ਤੇ ਬਣ ਗਿਆ ਮਾਲਕ। ਉਹਨੇ ਆਖਿਆ ਵੀ ਹੁਣ ਕਿਹੜਾ ਪੁੱਛਦਾ ਆਪਾਂ ਨੂੰ ਕੋਈ। ਜਦੋਂ ਜਦ ਉਹਨੂੰ ਹੌਲੀ ਹੌਲੀ ਭਈ ਤੁਰੇ ਜਾਂਦੇ ਨੇ, ਉਹ ਤੁਰੇ ਜਾਂਦੇ ਨੇ। ਜਦੋਂ ਤੁਰੇ ਜਾਂਦੇ ਜਾਂਦਿਆਂ ਨੂੰ ਉਹਨੇ ਸੋਚਿਆ, ਕਹਿੰਦਾ ਮਾਂ ਆਹ ਲੋਕ ਕਿੱਧਰ ਨੂੰ ਤੁਰੇ ਜਾਂਦੇ ਨੇ? ਕਹਿੰਦੀ ਭਾਈ ਕੋਈ ਮੇਲਾ ਸੇਲਾ ਹੋਊ, ਆਪਾਂ ਨਿਕਲਣਾ। ਕਹਿੰਦਾ ਨਾ ਮਾਂ, ਮੈਨੂੰ ਤਾਂ ਦੱਸ ਕਿੱਧਰ ਜਾਂਦੇ ਨੇ। ਭੀਮ ਹਿੰਡੀ ਤੀ। ਉਹ ਕਹਿੰਦੀ ਭਾਈ ਮੇਲੇ ਤੇ ਜਾਂਦੇ ਨੇ। ਮੈਂ ਚੱਲ। ਜਦੋਂ ਹਟੇ ਨਾ, ਕਹਿੰਦੀ ਭੀਮ ਤੈਂ ਕੀ ਲੈਣਾ, ਦੁਨੀਆ ਕਿਤੇ ਮਰਜ਼ੀ ਫਿਰਦੀ ਰਹੀ। ਉੱਥੋਂ ਤਾਂ ਭੀਮ ਭਾਈ ਗੁੱਸੇ 'ਚ ਹੋ ਗਿਆ। ਗੁੱਸੇ 'ਚ ਹੋ ਕੇ ਤੁਰਿਆ ਜਾਂਦਾ। ਉਹ ਗਾਹਾਂ ਮੂਹਰੋਂ ਉਧਰੋਂ ਆਉਂਦਾ ਭੀਸ ਭਦਾਮਾ ਤੇ ਹਰਾਕਸ ਤੇ ਘਰੀਚਕ। ਕਹਿੰਦਾ ਕਿੱਧਰ ਜਾਂਦੇ ਹੋ ਵੀ? ਹੁਣ ਤਾਂ ਵੀ ਇਹ ਵੀ ਮੇਲੇ ਤੇ ਜਾਂਦੇ ਨੇ। ਕਹਿੰਦਾ ਅਸੀਂ ਜਾਂਦੇ ਹਾਂ ਬਾਲ ਲੈਣ। ਕਹਿੰਦਾ ਮੈਂ ਤਾਂ ਆਪ ਚੱਲੂ ਨਾਲ। ਉਹ ਬੋਲਦਾ, ਕਹਿੰਦਾ ਤਿੰਨ ਮਾੜੇ ਹੁੰਦੇ ਨੇ, ਚਾਰ ਹੋ ਜਾਣਗੇ ਤਾਂ ਕੀ ਹੈ, ਰਲਾ ਲਓ ਨਾਲ। ਰਲਾ ਲਿਆ। ਹੁਣ ਚੱਲ ਪਏ, ਸਾਧੂ ਤੇ ਜਾ ਕੇ ਸੇਵਾ ਕਰਨ ਲੱਗ ਗਏ। ਸੇਵਾ ਕਰੀ ਜਦੋਂ ਸਾਧੂ ਦੀ ਖੁੱਲੀ ਬਿਰਤੀ, ਉਹਨੇ ਭਾਈ ਥਾਪੀ ਦੇਤੀ। ਕਹਿੰਦਾ ਸਾਵਾ ਭਾਈ ਉਹਨੂੰ ਕਿਵੇਂ ਫਿਰਦੇ ਹੋ? ਕਹਿੰਦੇ ਜੀ ਅਸੀਂ ਤਾਂ ਸੇਵਾ ਕਰਦੇ ਹਾਂ, ਅਸੀਂ ਤਾਂ ਬਾਲ ਲੈਣੇ। ਉਹ ਕਹਿੰਦਾ ਕਿੰਨਾ ਕੁ ਲੈਣਾ? ਕਹਿੰਦਾ ਜੀ ਜਿੰਨਾ ਕਹੇਗਾ ਉਹਨਾਂ ਦੇ ਦਿਓ। ਉਹਨੇ ਭਾਈ ਇਹਨਾਂ ਨੂੰ ਚਾਰਾਂ ਨੂੰ ਸੱਤ ਸੱਤ ਹਾਥੀਆਂ ਦਾ ਬਲ ਦਿੱਤਾ। ਤੇ ਉਹਨੇ ਬਿਰਧ ਮਾਤਾ ਬੈਠੀ ਆ ਰਸਤੇ, ਜਦੋਂ ਮੁੜੇ ਆਉਂਦੇ ਨੇ, ਉਹ ਕਹਿੰਦੀ ਵੇ ਭਾਈ ਉਰੇ ਆਓ, ਮੇਰੀ ਮਦਦ ਕਰਕੇ ਜਾਓ। ਉਹ ਕਹਿੰਦਾ ਯਾਰ ਇਆਂ ਜਿਹੀਆਂ ਬੁੜੀਆਂ ਨੂੰ ਕੀ ਬੁਲਾਉਣਾ, ਕਹਿੰਦਾ ਤੂੰ ਲੰਘ ਚੱਲ। ਭੀਮ ਕਹਿੰਦਾ ਮੈਂ ਤਾਂ ਮਦਦ ਕਰਕੇ ਆਊਂ ਭਾਈ। ਭੀਮ ਮੁੜ ਗਿਆ, ਉਹ ਤੁਰੇ। ਭੀਮ ਨੂੰ ਕਹਿੰਦੀ ਜਿਹੜਾ ਤਿੰਨ ਹਾਥੀਆਂ ਦਾ ਬਲ ਤੈਨੂੰ ਮੈਂ ਦਿੱਤਾ ਤੀ ਬਚਪਨੇ ਚੋਂ, ਉਹਦਾ ਬਚਨ ਕਰਨ ਆਈ ਆਂ ਤੈਨੂੰ ਅੱਜ ਮੈਂ, ਕੋਈ ਬੁੜੀ ਨਹੀਂ, ਮੈਂ ਕੁਛ ਨਹੀਂ। ਕਹਿੰਦਾ ਹਾਂ ਦੱਸ। ਕਹਿੰਦੀ ਇਹ ਤਿੰਨੇ ਤੇਰੇ ਹੱਥੋਂ ਮਰਨਗੇ, ਤੈਨੂੰ ਮਾਰਨੇ ਪੈਣਗੇ ਇਹ। ਜੇ ਨਾ ਮਾਰੇ ਕਹਿੰਦੀ ਤਬਾਹੀ ਮਚਾ ਦੇਣਗੇ ਦੁਨੀਆ 'ਚ। ਕਹਿੰਦਾ ਬਸ ਇੰਨੀ ਬਚਨ ਕਰਨਾ, ਕਹਿੰਦੀ ਹੋਰ ਤੇਥੋਂ ਮਦਦ ਮੈਂ ਕੁਛ ਨਹੀਂ ਲੈਣੀ, ਜਾ ਵਗ ਜਾ। ਭੀਮ ਨੇ ਆਖਿਆ ਵੀ ਇਹ ਮਾਰਨੇ ਤਾਂ ਪੈਣਗੇ ਹੁਣ ਜਦੋਂ ਬਚਨ ਕਰਤਾ। ਚੱਲ ਭਾਈ ਭੀਮ ਆ ਗਿਆ ਉਹਨਾਂ ਕੋਲ, ਭਾਲ ਲਏ ਉਹ ਫਿਰਦੇ ਪਾਂਡੋ। ਕਹਿੰਦਾ ਤੂੰ ਭੀਮ ਕਿੱਧਰ ਵਗ ਗਿਆ ਸੀ? ਕਹਿੰਦਾ ਮੈਂ ਵੀ ਕੰਮ ਗਿਆ ਸੀ। ਜਦੋਂ ਮਾਂ ਨੇ ਤਾਂ ਦੱਸਿਆ ਨਹੀਂ। ਕਹਿੰਦਾ ਮੈਂ ਵੀ ਮੇਲਾ ਦੇਖ ਕੇ ਆਇਆ ਕੋਈ। ਮੇਲਾ ਦੇਖ ਕੇ ਆਇਆ? ਕਹਿੰਦਾ ਹਾਂ। ਉਹਨਾਂ ਨੂੰ ਕੀ ਪਤਾ ਵੀ ਕੀ ਮੇਲਾ ਦੇਖ ਕੇ ਆਇਆ। ਹੁਣ ਕੋਈ ਜਦੋਂ ਭਾਈ ਉਹ ਕਰਦੇ ਨੇਗੇ, ਤੁਰੇ ਜਾਂਦੇ ਨੇ, ਤੇ ਲੱਗੀ।
ਜਦੋਂ ਤੇਹ ਲੱਗੀ, ਮਾਂ ਬਹਿ ਗਈ, ਕਹਿੰਦੀ ਮੈਨੂੰ ਤਾਂ ਤੇਹ ਲੱਗੀ ਆ ਪੁੱਤ, ਹੁਣ ਪਾਣੀ ਦਾ ਸਾਧਨ ਹੈ ਨਹੀਂ ਕਿਤੇ। ਭੀਮ ਨੇ ਆਖਿਆ ਆਪਣੇ ਤਾਂ ਦਸ ਹਾਥੀਆਂ ਦਾ ਬਲ ਆਪਾਂ ਦੇਖੀਏ ਕਰਕੇ। ਭੀਮ ਨੇ ਜਦੋਂ ਮਾਰਿਆ ਗੋਡਾ, ਧਰਤੀ ਦਾ ਕਾਲਜਾ ਪੜਤਾ, ਪਾਣੀ ਦੀ ਤੀਤਰੀ ਆਵੇ ਤੁਹਾਨੂੰ। ਕਹਿੰਦਾ ਮਾਂ ਪੀ ਲੈ। ਉਹ ਕਹਿੰਦੀ ਐਂ ਦੱਸ ਗਿਆ ਕਿੱਥੇ ਤੀ? ਕਹਿੰਦਾ ਮਾਂ ਫਿਰ ਕਿਸੇ ਕੋਲੇ ਗੱਲ ਨਾ ਕਰੀ, ਮੈਂ ਤਾਂ ਬਾਲ ਲੈਣ ਗਿਆ ਤੀ, ਮੈਨੂੰ ਤਾਂ ਦਸ ਹਾਥੀਆਂ ਦਾ ਬਲ ਮਿਲ ਗਿਆ, ਦਸ ਹਾਥੀਆਂ ਨੂੰ ਚਲਾ ਸਕਦਾ ਮੈਂ। ਕਹਿੰਦੀ ਪੁੱਤ ਅੱਸਾ? ਕਹਿੰਦਾ ਹਾਂ। ਕਹਿੰਦੀ ਫਿਰ ਇਹ ਬਾਲ ਉੱਘਾ ਨਾ ਕਰੀ, ਅੰਦਰ ਹੀ ਰੱਖੀ ਆਪਦੇ। ਕਹਿੰਦਾ ਚੰਗਾ। ਚੱਲ ਭਈ ਤੁਰੇ ਜਾਂਦੇ ਨੇ। ਹੁਣ ਜਦੋਂ ਘਰੋਂ ਨਿਕਲੀ ਗਏ, ਰੂਹੀ ਰੰਜ ਵਿੱਚ ਬਹਿ ਗਏ ਕਿਤੇ ਜਾ ਕੇ, ਲਾ ਲਿਆ ਰਸਨ। ਹੁਣ ਉੱਥੋਂ ਡੰਡੀ ਕੋਲ ਦੀ ਲੋਕ ਲੰਘੇ ਜਾਣ। ਕਹਿੰਦਾ ਮਾਂ ਲੋਕ ਕਿੱਧਰ ਨੂੰ ਜਾਂਦੇ ਨੇ? ਕਹਿੰਦੀ ਤੂੰ ਵੀ ਰੋਜ਼ ਪੁੱਛ ਲੈਂਦਾ, ਕੀ ਪਤਾ ਹੁਣ ਕਿੱਧਰ ਜਾਂਦੇ ਨੇ। ਕਹਿੰਦਾ ਤਾਂ ਵੀ ਮਾਂ ਮੈਨੂੰ ਦੱਸਤਾ ਸੀ। ਕਹਿੰਦੀ ਇੱਥੇ ਇੱਕ ਰਾਣੀ ਰੂਣੀ ਹੈ, ਉਹਦਾ ਕੋਈ ਪ੍ਰੋਗਰਾਮ ਆ ਭਾਈ, ਮੈਨੂੰ ਤਾਂ ਪਤਾ ਨਹੀਂ। ਤੇ ਉਹ ਜਦੋਂ ਭਾਈ ਕਹਿੰਦਾ ਅੱਛਾ, ਕਹਿੰਦਾ ਹਾਂ। ਦੂਜੇ ਦਿਨ ਮਾਤਾ ਕੁੰਥਾ ਦਾ ਵਰਤ ਤੀਗਾ, ਸੰਗਤ ਮਾਤਾ ਦਾ ਵਰਤ ਰੱਖਦੀ, ਜਿਹਨੂੰ ਆਪਾਂ ਵਿਆਹ ਮਾਤਾ ਕਹਿੰਦੇ ਆ ਪੰਜਾਬੀ ਚ, ਉਹਦਾ ਵਰਤ ਰੱਖਦੀ ਹੁੰਦੀ। ਜਦੋਂ ਉਹਦਾ ਵਰਤ ਰੱਖਿਆ, ਉਹਦਾ ਕਾਂਕੜਾ ਬੇਰ ਵੀ ਨਾ ਮਿਲਿਆ ਵਰਤ ਖੋਲ੍ਹਣ ਨੂੰ। ਮਾਂ ਨੇ ਅੱਖਾਂ 'ਚ ਅੱਥਰੂ ਆ ਗਏ। ਅਰਜਨ ਆਗਿਆਕਾਰੀ ਤੀ, ਸਿਆਣਾ ਤੀ। ਕਹਿੰਦਾ ਮਾਂ ਗੱਲ ਦੱਸ, ਤੇ ਅੱਖਾਂ 'ਚ ਹੰਝੂ ਕੋ ਸਿੱਟੇ? ਕਹਿੰਦੀ ਪੁੱਤ ਗੱਲ ਤੈਨੂੰ ਮੈਂ ਦੱਸਾਂ, ਤੂੰ ਆ ਸਿਆਣਾ, ਭੀਮ ਨੂੰ ਨਾ ਦੱਸੀ। ਭੀਮ ਮਗਰ ਖੜਾ ਸੁਣੀ ਜਾਂਦਾ ਤੀ ਕੰਧ ਨਾਲ। ਕਹਿੰਦੀ ਅੱਗੇ ਤਾਂ ਮੈਂ ਵਰਤ ਖੋਲ੍ਹਦੀ ਹੁੰਦੀ ਤਰ੍ਹਾਂ ਤਰ੍ਹਾਂ ਦੇ ਫਲਾਂ ਨਾਲ, ਅੱਜ ਕਹਿੰਦੀ ਮੈਨੂੰ ਕਾਂਕੜਾ ਬੇਲ ਵੀ ਨਹੀਂ ਮਿਲਦਾ ਵਰਤ ਖੋਲ੍ਹਣ ਨੂੰ। ਭੀਮ ਕਹਿੰਦਾ ਮਾਂ ਇਹ ਪਰਦੇ ਵਾਲੀ ਕੀ ਗੱਲ ਆ, ਤਾਂ ਮੈਂ ਲਿਆ ਦਿੰਦਾ। ਕਹਿੰਦੀ ਤੂੰ ਇੱਥੇ ਕਰਦਾ ਸੀ? ਕਹਿੰਦਾ ਮੈਂ ਸੁਣ ਲਈ ਗੱਲ। ਕਹਿੰਦੀ ਐਂ ਕਰੀ ਬਸ ਜਾਨਾ ਤਾਂ ਹੈਗਾ, ਹੱਥ ਨਾਲ ਨਾ ਤੋੜੀ, ਡਿੱਗਿਆ ਪਿਆ ਚੱਕ ਲਈ। ਕਹਿੰਦਾ ਹੱਥ ਨਹੀਂ ਲਾਉਂਦਾ ਕਿਸੇ ਨੂੰ, ਬੇਸੰਸ ਰਹੇ।